ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ ਸਿੱਧੂ ਜਿਹੜੇ ਉਹਨਾਂ ਦੀ ਲੀਡਰ ਨੇ ਨਵਜੋਤ ਕੋ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ ਉਹ ਭੈਣ ਜੀ ਕੀ ਕਹਿ ਰਹੀ ਆ ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬੜਨਾ 500 ਕਰੋੜ ਅਤੇ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਚ ਤੁਰੇ ਫਿਰਦੇ ਆ ਸਭ ਤੁਸੀਂ ਕਾਂਗਰਸ ਦਾ ਬੇੜਾ ਗਧ ਕਰਕੇ ਰੱਖਤਾ ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਬਾੜ ਕੇ ਰੱਖਤਾ ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਹੀ ਲੜਨੀ ਚਾਹੁੰਦਾ ਹਰ ਕਾਂਗਰਸੀ ਨਿਰਾਸ਼ ਹੋ ਗਿਆ ਤੁਹਾਡੀ ਆਪਸੀ ਧੜੇਬਾਜੀ ਇੰਨੀ ਹੈ ਆਪਸੀ ਗੁੱਟਬਾਜੀ ਇੰਨੀ ਹੈ ਤੁਹਾਡੇ ਕੋਲ ਕੈਂਡੀਡੇਟ ਦੀ ਪੂਰੀ ਹੋਇਆ ਯਾਰ ਤੁਸੀਂ ਉਦਾ ਹੀ ਮਾਰੀ ਜਾਂਦੇ ਹੋ ਤੱਕੇਸ਼ਾਈ ਹੋਈ ਜੀ ਤੱਕੇਸ਼ਾਈ ਹੋਈ ਹਵਾਸ ਫਾਜ਼ੀ ਦੇ ਵਿੱਚ ਪਿੰਡੀ ਸੈਦਾ ਦੇ ਵਿੱਚ ਜੋ ਕਾਂਗਰਸ ਗੀ ਇਹਨੇ ਕੀਤਾ ਆਮਨ ਦੀ ਹਸਤਾ ਲਾਲ ਹੈ ਮੇਰਾ ਇਹਨਾਂ ਨੂੰ ਚੈਲੰਜ ਹੈ ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਕੋ ਗਿਆ ਵੱਗਿਆ ਜਿੰਨਾਂ ਨੂੰ ਵੱਢ ਦਿੱਤਾ ਸਾਰਾ ਪੰਜ ਬੰਦੇ ਉੱਥੇ ਹਸਪਤਾਲ ਚ ਦਾਖਲ ਨੇ ਇਹ ਪਹਿਲਾਂ ਵੀ ਸਤ ਜਦੋਂ ਲੈਕਚਰਾਂ ਹੁੰਦੀਆਂ ਰਹੀਆਂ ਸਪੰਚਾਇਤਾਂ ਹੋ ਗੀਆਂ ਬਲਾਕ ਸੰਵਤੀਆਂ ਹੋ ਗੀਆਂ ਜ਼ਿਲ੍ਹਾ ਪ੍ਰੀਸ਼ਦੀਆਂ ਹੋ ਗੀਆਂ ਇੱਥੋਂ ਤੱਕ ਕਿ ਕਈਆਂ ਵਿਧਾਨ ਸਭਾ ਦੀਆਂ ਲਕਸ਼ਰਾਂ ਚ ਵੀ ਲੋਕ ਮਾੜੀ ਪੱਲੀ ਗੱਲ ਤੋਂ ਲੜ ਪੈਂਦੇ ਆ ਪੋਚ ਇੱਥੇ ਵੀ ਲੜ ਪਏ ਉਹ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਉਹ ਮੂੰਹ ਬੋਲਦੀ ਤਸਵੀਰ ਅਮਨਦੀਵ ਹਸਪਤਾਲ ਦੇ ਵਿੱਚ ਹੈ ਸਾਦ ਆਪਣੀ ਗੱਲ ਕਰਦਾ ਆਪਣੀ ਤਰਨਤਾਰ ਦੇ ਵਿੱਚ ਜਿਸ ਤੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ ਜਿਸ ਤੰਗ ਨਾਲ ਉੱਥੇ ਕਾਂਗਰਸ ਦੇ ਛਿੱਤ ਦੀ ਧਾਲ ਵੱਡੀ ਆਪਸੀ ਫੁੱਟਬਾਜੀ ਪੂਰੇ ਪੰਜਾਬ ਨੂੰ ਪਤਾ ਸੱਜ ਤੁਹਾਡੇ ਦੇ ਲੀਡਰ ਕਹੇ ਵੇ ਕਿ ਪੰਜ-ਪੰਜ ਮੁੱਖ ਮੰਤਰੀਆ ਧਰੇ ਬਣਿਆ 500 ਕਰੋੜ ਰੁਪਈਆ ਚਾਹੀਦਾ ਤੁਹਾਡੀਆਂ ਧਰੇ ਬੰਦੀਆਂ ਕਰਕੇ ਲੋਕ ਨਿਵਾਸ਼ ਹੋ ਗਏ ਤੁਹਾਡੇ ਨਾਲ ਕੋਈ ਖੜਦਾ ਨਹੀਂ ਚਾਹੁੰਦਾ ਤੁਹਾਡੇ ਨਾਲ ਕੋਈ ਲੜਦਾ ਨਹੀਂ ਚਾਹੁੰਦਾ ਸਾਡੀ ਗਵਾਈਸ ਕੋਈ ਨਹੀਂ ਲੜਨਾ ਚਾਹੁੰਦਾ ਛੱਡ ਕੇ ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤੰਤਰਤਾਰ ਵਾਲਾ ਹੋਣ ਜਾ ਰਿਹਾ ਆ ਆਪਾਂ ਕੀਤਾ ਕੀ ਆ ਜੀ ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ ਆ ਬਾਲਵੇ ਦਾ ਧੜਾ ਜੀ ਆ ਸੁੱਕੀ ਦਾ ਧੜਾ ਜੀ ਆਉਲੇ ਦਾ ਧੜਾ ਜੀ ਹਰਪ੍ਰਤਾਪ ਦਾ ਧੜਾ ਜੀ ਆ ਸੁਖ ਸਰਕਾਰ ਗਿਆ ਦਾ ਧੜਾ ਜੀ ਸੱਤ ਧਰਿਆ ਨਹੀਂ ਲਾਗ ਦਿੱਤੀ ਗਾ ਰਹੇ ਹੋ ਤੁਸੀਂ ਪੰਜਾਬ ਕਿੱਥੇ ਆ ਸਰ ਪੰਜਾਬ ਦੱਸੋ ਕਿੱਥੇ ਆ ਪੰਜਾਬ ਕਿੱਥੇ ਆ ਤੁਹਾਡੇ ਹਲਕੇ ਕਿੱਥੇ ਨੇ ਜੇਰੇ ਸਾਡੀ ਭੈਣ ਦੇ ਦੋਛ ਲਾਏ ਅਕਲ ਉਹ ਸਭ ਉਹਨਾਂ ਦੇ ਅੰਦਰ ਨਹੀਂ ਲਾਣਾ ਚਾਹੀਦਾ ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ ਪਤਾ ਨਹੀਂ ਕਿੰਨੇ ਐਮਐਲਏ ਹੋਣਗੇ ਕਿੰਨੇ ਐਮਪੀ ਤੋਂ ਦੇ ਫਿਰਦੇ ਆ 500 ਕਰੋੜ ਰੁਪਇਆ ਚਾਹੀਦਾ ਤੇ ਸਰ ਕੇ ਇਹਦੇ ਝੰਡੇ ਤੇ ਪੰਜਾਬ ਹੈਗਾ ਹਰ ਬੰਦਾ ਇਸ ਦੌੜ ਜਾ ਕੇ ਮੈਂ ਮੁੱਖ ਮੰਤਰੀ ਬਣਨਾ ਹਰ ਬੰਦਾ ਇਸ ਦੌੜ ਤੇ ਆ ਕਿ ਮੈਂ ਐਮਐਲਏ ਬਣਨਾ ਮੈਂ ਐਮਪੀ ਬਣਨਾ ਹੈ ਆ ਪੰਜਾਬ ਦਾ ਤੁਸੀਂ ਹਾਲ ਕਰਤਾ ਸਾਡ ਆਪਣੀ ਪਾਰਟੀ ਦਾ ਹਾਲ ਕਰਤਾ ਧੱਕੇਸ਼ਹੀਆ ਤੁਸੀਂ ਸਾਨੂੰ ਕਹਿਦੇ ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਹੀਆ ਕਰਦੇ ਹੋ ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ ਤੁਹਾਡੀ ਕਾਂਗਰਸ ਪਾਰਟੀ ਦੇ ਤੁਹਾਡੀਆਂ ਸਰਕਾਰਾਂ ਦੇ ਉਹ ਯਾਰ ਤੁਹਾਨੂੰ ਤੇ ਗੱਲ ਕਹਿਣੀ ਨਹੀਂ ਚਾਹੀਦੀ ਸਾਡੇ ਪਤਾ ਦੀ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਸ ਮੁਕਾਬਲੇ ਅਧਰਿਕੇ ਪੱਤੇ ਤੋਂ ਸੁਰਤੇ ਕਿੰਨੇ ਗੁਰਦੁਆਮਾ ਦੇ ਉੱਤੇ ਅਟੈਕ ਕੀਤੇ ਸਤਹੀ ਹੀ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚਰਾਇਆਂ ਦੇ ਵਿੱਚ ਸ਼ਰਧਾਮ ਸਿੱਖਾਂ ਨੂੰ ਜਿੰਦੇ ਸਾੜਤਾ ਇਹ ਜਾਚਾਂ ਤੁਸੀਂ ਸਾਨੂੰ ਦੱਸਿਓ ਇਹ ਸਾਦ ਹੀ ਕੰਮ ਨਹੀਂ ਕਰਾਂਗੇ ਪੱਤਾ ਨੂੰ ਨਹੀਂ ਕਰਦੇ ਆ ਕਿ ਭਾਵੇਂ ਜੋ ਮਰਜ਼ੀ ਹੋ ਜੇ ਤੁਹਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਤਰਤੀ ਤੋਂ ਤਾਡੀ ਗੁੰਡਾਗਰਦੀ ਕਾਂਗਰਸ ਦੀ ਖਤਮ ਹੋ ਗਈ ਇਹ ਗੁੰਡਾਗਰਦੀ ਦੀ ਹੁੰਦਾਂਗੇ ਇਲੈਕਸ਼ਨ ਲੜੋ ਆਓ ਆਓ ਲੜੋ ਇਲੈਕਸ਼ਨ ਅਜੇ ਤੂੰ ਕਹੀ ਜਾਂਦਾ ਇੱਥੇ ਤੱਕਾ ਹੋ ਗਿਆ ਜੀ ਤੇ ਆ ਹੋ ਗਿਆ ਜੀ ਤੇ ਕਿੱਥੇ ਹੋ ਗਿਆ ਜੀ ਦੱਸਿਓ ਜੀ ਅੱਜ ਲੱਗਾ ਅਖਬਾਰਾਂ ਵਿੱਚ ਕਿੰਨੀਆਂ ਬਲਾਦ ਸਭਤੀਆਂ ਦੀਆਂ ਚੋਣਾਂ ਹੋ ਰਹੀਆਂ ਕਿਤੇ 5-6 ਦੇ ਪੇਪਰ ਰੱਦ ਹੋ ਗਏ ਹੋਣਗੇ ਲੋਕਾਂ ਨੇ ਆਪੋ ਚ ਓਬਜੈਕਸ਼ਨ ਲਾਏ ਸਾਡੇ ਇਨਾਮੇ ਚ ਬਿਲਕੁਲ ਅੱਠ ਕੇ ਦੱਸ ਦਿਓਗੇ ਲੋਕਾਂ ਨੇ ਓਬਜੈਕਸ਼ਨ ਲਾਏ ਆ ਬਾਕੀ ਦੇ ਪੰਜ ਪੰਜ 30 30 ਦੇ ਹੋ ਰਹੀ ਆ ਆਓ ਨਾ ਆਹ ਲੜੋ ਤਾ ਤੁਸਰ ਲੋਕਾਂ ਦੇ ਜਾਣਾ ਚਾਹੀਦਾ ਤੂੰ ਲੜਨੀ بجائے ਭੱਜ ਗਿਆ ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਜੇ ਦੇ ਲੋਕਾਂ ਦੇ ਤਰ ਤਰ ਦੇ ਵਿੱਚ ਤੁਹਾਡਾ ਕੀਤਾ ਤਰ ਤਰ ਦੇ ਲੋਕਾਂ ਨੇ ਇਹਨਾਂ ਬਲਾਕ ਸੰਪਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣਾ ਲਾ ਮੇਰਾ ਤੁਹਾਨੂੰ ਚੈਲੰਜ ਆ ਆਓ ਚਲੋ ਨਾਲ ਆਓ ਔਰ ਚਲਿਆ ਅਮੰਦੀ ਵਸਤਾਲ ਅਮੰਦੀ ਵਸਤਾਲ ਆਓ ਚਲੋ ਲਖਵਿੰਦਰ ਸਿੰਘ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਆ ਉਹਦਾ ਉਹਦਾ ਹਾਲਤ ਦੇਖੋ ਜਾ ਕੇ ਉੱਥੇ ਬਲਾਦ ਸੰਪਤੀ ਦਾ ਇੱਕ ਕੈਂਡੀਡੇਟ ਹੈ ਉਹਦੀ ਹਾਲਤ ਦੇਖੋ ਲੈਓ ਕੋਈ ਬੰਦਾ ਅਟਾੜੀ ਚੋਂ ਲਿਆਓ ਕੋਈ ਬੰਦਾ ਕਿ ਜਿਹਦੇ ਨਾਲ ਕੇਨ ਪੁਲਸ ਨੇ ਧੱਕੇ ਖਸਾਈ ਕੀਤੀ ਹੋਵੇ